ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਤਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਆਗਿਆਪਾਲ ਸਿੰਘ ਕੋਲ ਆਪਾਂ ਪਹੁੰਚ ਚੁੱਕੇ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਜਿਹੜੀਆਂ ਤੁਹਾਨੂੰ ਸਾਹੀਵਾਲ 'ਚ ਤੁਹਾਨੂੰ ਦਿਖਾਉਣੀ ਹੈ ਤੇ ਇੱਕ ਆ ਵੀਰ ਦੇ ਘਰ ਦੀ ਝੋਟੀ ਪਾਲੀ ਆ ਜਿਹੜੀ, ਇਹ ਵੀ ਅੱਜ ਵੀਰ ਨੇ ਵੀਡੀਓ 'ਚ ਪਾ ਦੇਣੀ ਹੈ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਵੀਰਾਂ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ।
ਹੋਰ ਸੁਣਾ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ ਹਾਂਜੀ, ਵਿਕ ਗਿਆ ਜੀ, ਵਿਕ ਗਿਆ, ਉਦੋਂ ਵਿਕ ਗਿਆ ਮਾਲ ਤੇ।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ? ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਤੇ ਕਰੀਏ ਆਪਣਾ।
ਨਾ ਵੀਰ ਜੀ ਮੇਰਾ ਆਗਿਆਪਾਲ ਸਿੰਘ ਜੀ, ਪਿੰਡ ਮੋਤਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
ਫੋਨ ਨੰਬਰ ਹੈਗਾ 8194961506।
ਠੀਕ ਹੈ।
ਹਾਂਜੀ।
ਆ ਝੋਟੀ ਵੇਚ ਦੇਣੀ ਜੇ ਫਿਰ?
ਝੋਟੀ ਨਾ ਘਰ ਮਤਲਬ ਲੋੜ ਨਹੀਂ ਕਹਿ ਸਕਦੇ, ਉਦਾਂ ਹੀ ਮਤਲਬ ਸਾਂਭ ਵੱਲੋਂ ਕਲੀਨਿਕ ਦੋ ਆ ਤੇ ਉਹਦੇ ਕਰਕੇ ਫਿਰ ਘਰ ਮਗਰੋਂ ਕੋਈ ਹੁੰਦਾ ਨਹੀਂ ਆ ਤੇ ਉਹਦੇ ਕਰਕੇ ਫਿਰ ਅਸੀਂ ਇਹਦਾ ਸੇਲ ਕਰ ਦਈਏ।
ਇਹ ਠੀਕ ਹੈ। ਇਹ ਤੇ ਬੜੇ ਰੀਝਾਂ ਨਾਲ ਪਾਲੀ ਸੀ ਤੁਸੀਂ।
ਹਾਂਜੀ ਹਾਂਜੀ। ਰੀਝਾਂ ਨਾਲ ਨਾ ਬੁਰਕੀਆਂ ਦੇ ਦੇ ਪਾਲੀ। ਵੀਰ ਜੀ ਇੱਕ ਗੱਲ ਹੋਰ ਆ, ਝੋਟੀ ਠੰਡੀ ਸੀਲ, ਬਿਲਕੁਲ ਤਸੱਲੀ ਬਖਸ਼, ਦੁੱਧ 10 ਕਿਲੋ, ਤੇ ਕਿਸੇ ਦੇ ਘਰ ਜਾ ਕੇ ਜੀ ਲਾਉਣ ਲੱਗੀ 2 ਦਿਨ ਲਾਊਗੀ।
ਠੀਕ ਹੈ। ਅੱਛਾ। ਅੱਛਾ। ਠੀਕ ਹੈ। ਅੱਛਾ, ਕਿਉਂਕਿ ਜਿਹੜੇ ਹਿਸਾਬ ਨਾਲ ਬੜੇ ਲਾਡਾਂ ਨਾਲ ਪੂਰੀ ਲਾਡਲੀ ਝੋਟੀ ਆ ਜਿਹੜੀ ਵੀਰ ਜੀ ਹੁਣਾਂ ਦੀ ਹੈ ਇਹ, ਕਿਉਂਕਿ ਜਦੋਂ ਦੇ ਸ਼ੁਰੂ ਤੋਂ ਆਉਂਦੇ ਆ
ਆਹੋ, ਇੰਨਾ ਮਤਲਬ ਲਾਡ ਨਾ ਰੱਖੀ ਆ ਇਹ। ਹਾਂ ਹਾਂ ਬਿਲਕੁਲ। ਹਾਂਜੀ ਹਾਂਜੀ। ਉਦੋਂ ਦੀ ਤੁਹਾਨੂੰ ਪਤਾ ਕੱਟੀ ਹੁੰਦੀ ਸੀ ਨਿੱਕੀ ਜੀ।
ਨਿੱਕੀ ਜਿਹੀ ਕੱਟੀ ਪਾਲੀ ਆ ਤੇ ਬੜੇ ਰੀਝਾਂ ਨਾਲ ਪਾਲੇ।
ਤੇ ਇੱਕ ਹੋਰ ਗੱਲ, ਮਗਰ ਜਿਹੜੀ ਉਹਦੀ ਕੱਟੀ ਆ ਨਾ, ਦੋ ਥਣ ਉਹਦੇ, ਦੋ ਹੀ ਥਣ ਉਹਦੇ ਕੱਟੀ ਦੇ।
ਅੱਛਾ। ਅੱਛਾ। ਦੋ ਹੀ ਥਣ? ਅੱਛਾ, ਕੱਟੀ ਦੇ ਦੋ ਥਣ।
ਹਾਂ, ਲੱਭਦੇ ਹੁੰਦੇ ਨਾ ਵੀਰ ਭਰਾ ਵੀ ਦੋਵਾਂ ਥਣਾਂ ਵਾਲੀ ਕੱਟੀ ਜਾਂ ਮੱਝ ਮਿਲ ਜੇ, ਤੇ ਇਹ ਗਿਫਟ ਹੀ ਆ ਹਿਸਾਬ ਨਾਲ।
ਹਾਂ, ਹਾਂਜੀ ਹਾਂਜੀ। ਅੱਛਾ, ਇਹਦੀ ਕੱਟੀ ਦੋ ਥਣਾਂ ਵਾਲੀ ਹੈ।
ਹਾਂਜੀ ਹਾਂਜੀ ਹਾਂਜੀ। ਬਾਕੀ ਚੋਂਚ ਵਾ ਐਡੀ ਕੁ ਸਾਫ਼ ਆ ਵੀ ਕੋਈ ਭੂਰ ਛਿੱਟਾ ਨਹੀਂ ਐ, ਮੋਘੇ ਵਰਗੀ ਆ।
ਫਿਰ ਤੇ ਬੜੀ ਕਮਾਲ ਦੀ ਗੱਲ ਜੀ, ਦੋ ਥਣਾਂ ਵਾਲੀ।
ਹਾਂਜੀ ਹਾਂਜੀ।
ਇਹਦੇ ਮਗਰ ਜਿਹੜੀ ਕੱਟੀ ਆ ਉਹਦੇ ਦੋ ਥਣ ਆ।
ਬਾਕੀ ਇਹਨੂੰ ਚੱਡਾ ਲੱਗਾ ਝੋਟੀ ਨੂੰ, ਵੇਖੋ ਇੱਧਰ, ਸੂਆ ਪਹਿਲਾਂ ਆ ਗਏ।
ਤੇ ਸੂਆ ਪਹਿਲਾ ਲਿਆ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਲਓ ਜੀ ਲਓ।
ਸੂਈ ਨੂੰ ਉਤਰਾ ਕਿੰਨਾ ਚਿਰ ਹੋ ਗਿਆ ਜੀ?
ਸੂਈ ਨੂੰ ਵੀਰ ਜੀ ਨੂੰ ਮਹੀਨੇ ਤੋਂ ਉੱਤੇ ਹੀ ਹੋ ਗਿਆ, 1.5 ਮਹੀਨਾ ਲਾ ਲਓ ਤੁਸੀਂ।
1.5 ਮਹੀਨਾ ਸੂਈ ਨੂੰ ਹੋ ਗਿਆ ਵਾ।
ਹਾਂਜੀ।
ਤੇ ਮਗਰ ਇਹਦੇ ਕੱਟੀ ਆ ਤੇ ਕੱਟੀ ਦੇ ਦੋ ਥਣ ਆ ਤੇ ਇਹਦੇ ਚਾਰ ਆ। ਆਹ ਦੇਖ ਸਕਦੇ, ਪਹਿਲਾ ਹੀ ਸੂਆ ਜਿਹੜਾ ਸੂਈ ਆ, ਘਰ ਦੀ ਝੋਟੀ ਪਾਲੀ ਆ ਜਿਹੜੀ ਆਪ ਅੱਜ ਲੈ ਵੀਰ ਜੀ।
ਸੰਗੀ ਐ ਗੋਲ ਵੇਖੋ ਝੋਟੀ ਦੀ ਬੂਥੀ ਬਾਥੀ।
ਸਿੰਗ ਸੁੰਗ ਵੀ ਸੋਹਣਾ ਜਿਹੜਾ
ਇਹ ਹਾਈਟ ਤੁਹਾਨੂੰ ਪਤਾ ਪਹਿਲਣਾ ਦੇ ਹਿਸਾਬ ਨਾਲ ਬਹੁਤ ਵੱਡੀ ਆ।
ਆ ਪਹਿਲਾਂ ਦੇ ਹਿਸਾਬ ਨਾਲ। ਚਲੋ ਠੀਕ ਹੈ ਹਾਈਟ,
ਹਾਂ, ਇਹ ਤਾਂ ਨਿੱਕੀਆਂ ਨਿੱਕੀਆਂ ਹੁੰਦੀਆਂ ਕਈ ਬਹੁਤੀਆਂ, ਇਹ ਤੇ ਫਿਰ ਵੀ ਚਲੋ ਕਰਮਾਂ ਵਾਲੀ।
ਚਲੋ ਜਿੰਨੇ ਕੁ ਉਮਰ ਦੇ ਹਿਸਾਬ ਨਾਲ ਜਿੰਨੀ ਕੁ ਹਾਈਟ ਠੀਕ ਹੈ। ਬੰਦ ਵੀਰ ਜੀ ਇੱਥੇ
ਮੋਟਰਸਾਈਕਲ ਮੈਂ ਡਰਿਆ ਨਹੀਂ ਵਿਖਾ
ਲੈ ਜਾਓ ਵੀਰ ਜੀ ਬੰਦ।
ਲਓ ਜੀ ਲਓ ਮਹਾਰਾਜ।
ਬਾਕੀ ਥਣਾਂ ਦਾ ਸਾਈਜ਼ ਵੀ ਜਿਹੜਾ ਠੀਕ ਹੈ। ਦੁੱਧ ਮੌਕੇ ਤੇ ਜਿਹੜਾ 10 ਲੀਟਰ ਇਹਦੇ ਕੋਲ ਪੱਕਾ ਤਿਆਰ 10 ਤੇ।
ਬਿਲਕੁਲ ਤਿਆਰ, ਬਿਲਕੁਲ ਜੀ ਮਹਾਰਾਜ, ਗੱਲਾਂ ਵਾਲਾ ਨਹੀਂ ਆ।
ਤੇ ਕੀ ਰੱਖਣਾ ਵੀਰ ਜੀ ਫਿਰ ਲਾਡਲੀ ਝੋਟੀ ਦਾ ਮੁੱਲ?
ਲਾੜ ਦੀ ਝੋਟੀ ਦਾ ਲਾੜ ਜੇ ਨਾ ਕਰ ਲਈਏ ਝੋਟੀ ਪੱਧਰੇ।
ਹੁਣ ਕਿਤੇ ਬਹੁਤਾ ਉੱਚਾ ਨਾ ਕਰ ਦਿਓ।
ਬਹੁਤ ਉੱਚਾ ਵੇਖੋ ਜੀ, ਝੋਟੀ ਘਰ ਦੀ ਪਾਲੀ ਆ, ਠੰਡੀ ਸੀਲ ਆ, ਹਰ ਇੱਕ ਗੱਲੋਂ ਮਤਲਬ ਪੂਰੀ ਆ।
ਕੱਟੀ ਵਿਖਾਈਏ ਪਹਿਲਾਂ ਇਹਦੀ। ਠੀਕ ਹੈ ਜੀ, ਕੱਟੀ ਪਹਿਲਾਂ ਵਿਖਾ ਦਈਏ ਤੁਹਾਨੂੰ।
ਹਾਂਜੀ ਹਾਂਜੀ, ਆਓ ਕੱਟੀ ਵਿਖਾ ਦਈਏ। ਨਹੀਂ ਵਿਖਾਉਣੀ ਆ, ਵਿਖਾਓ ਵੀਰ ਜੀ, ਥਣ ਵਿਖਾ ਦਿਓ।
ਆਹ ਜਿਹੜੀ ਕੱਟੀ ਹੈ ਇਹਦੇ ਮਗਰ, ਆਹ ਸਿਰਫ ਆਹ ਦੇਖ ਸਕਦੇ ਦੋ ਹੀ ਥਣ ਆ ਬਸ ਕੱਟੀ ਦੇ, ਸਿਰਫ ਦੋ ਹੀ ਥਣ ਆ। ਇਹ ਤੇ ਵੀਰ ਜੀ ਫਿਰ ਕਮਾਲ ਹੀ ਹੈ ਗੱਲ ਤੇ, ਦੋ ਥਣਾਂ ਵਾਲੀ ਕੱਟੀ ਵੀ ਨਾਲ ਮਿਲ ਜਾਣੀ ਆ ਤੇ ਨਾਲ ਝੋਟੀ ਵੀ ਪਹਿਲੇ ਸੂਵੇ।
ਕਮਾਲ ਕੇ
ਦੋ ਥਣ ਆ, ਭਾਵੇਂ ਕੋਈ ਵੀਰ ਆਪ ਵੀ ਆਣ ਕੇ ਇੱਕ ਵਾਰੀ ਫਿਰ ਤਾਂ ਵੀਰ ਜੀ ਚੰਗੀ ਤਰ੍ਹਾਂ ਦਿਖਾਈਏ, ਥੋੜਾ ਦਿਖਾਉਣਾ ਔਖਾ ਜਿਹਾ। ਬਾਕੀ ਚੈੱਕ ਅਸੀਂ ਵੀ ਵੇਖ ਲਿਆ ਹੈਗੇ, ਥਣ ਦੋ ਹੀ ਆ ਇਹਦੇ, ਬਾਕੀ ਕੋਈ ਵੀਰ ਆਪ ਵੀ ਜਿਹੜਾ ਆਣ ਕੇ ਵੇਖ ਲੇ, ਦੋ ਥਣ ਹੀ ਆ ਜਿਹੜੇ ਇਹਦੇ ਕੱਟੀ ਦੇ।
ਥਣ ਦੋ ਹੀ ਆ। ਤੇ ਦੂਜੀ ਗਾਂ ਦਾ ਉਹ ਵਿਖਾਈ ਜਾਓ ਵੱਛਾ ਮਗਰ।
ਅੱਛਾ, ਜਿਹੜਾ ਉਹ ਜਿਹੜੀ ਗਾਂ ਤੁਹਾਨੂੰ ਇਹ ਤੋਂ ਬਾਅਦ ਵਿਖਾਉਣੀ ਆ ਉਹਦਾ ਵੱਛਾ ਜੇ।
ਆਹੋ ਹਾਂਜੀ ਹਾਂਜੀ, ਬਾਈ ਫੇਰ ਅੰਦਰ ਆਉਣਾ ਪੈਣਾ ਨਹੀਂ ਤੇ ਆਪਾਂ।
ਤੇ ਪੱਕਾ ਦੁੱਧ ਵੀਰ ਜੀ ਕਿੰਨਾ ਇਹਦੇ ਕੋਲ?
10 ਕਿਲੋ ਵੀਰ ਜੀ ਨੈਟ ਹਾਜ਼ਰ ਦੁੱਧ ਬਿਲਕੁਲ।
ਪੱਕਾ ਕੰਡੇ ਤੇ ਚਾੜਵਾ।
ਹਾਂ, ਕੰਡੇ ਤੇ ਚਾੜਵਾ ਕੱਟੀ ਆਪਣੀ ਕੋ।
ਤੇ
ਕਿਸੇ ਦੇ ਘਰ ਜਾ ਕੇ ਭਾਵੇਂ 2 ਦਿਨ ਜੀ ਨਾ ਲਾਵੇ ਤੇ ਹੋ ਸਕਦਾ ਘਰ ਵੀ ਜਾਵੇ, ਆਪਣੇ ਘਰ 10 ਕਿਲੋ ਦੁੱਧ ਆ ਝੋਟੀ ਮੇਰੀ ਕੋ।
ਇਹਦਾ ਮੁੱਲ?
ਮੁੱਲ ਵੇਖੋ ਜੀ, ਝੋਟੀ ਬੜੀ ਸੀਲ ਸਲੱਗ ਤੇ ਬਹੁਤ ਜ਼ਿਆਦੀ ਚੰਗੀ ਆ, ਕਿਉਂ ਸਾਨੂੰ ਪਤਾ ਸਾਡੇ ਘਰ ਦੀ ਆ।
ਅੱਛਾ, ਹਾਂਜੀ ਹਾਂਜੀ,
ਹਾਂਜੀ ਹਾਂਜੀ, ਬਾਕੀ ਇਹ ਵੀ ਬਹੁਤ ਕਰਮਾਂ ਵਾਲੀ, ਐਵੇਂ ਆ ਵੇਖੋ ਚਮੜੀ ਚੁਮੜੀ ਵਿਖਾਓ ਜਰਾ ਕੁ, ਪੂਛ ਪਤਲੀ ਆ ਵੇਖੋ ਆਹ ਲੈ।
ਠੀਕ ਹੈ। ਕਿੰਨਾ ਕਰੀਏ ਇਹਦਾ ਫਿਰ?
ਤੁਸੀਂ ਦੱਸੋ ਕਿਉਂ ਘਰ ਦੀ ਝੋਟੀ ਆ, ਮੁੱਲ ਹੈ ਕੀ ਤੁਹਾਡੇ ਕੋਲ ਪਵਾਈ?
ਜਾਇਜ਼ ਜਿਹਾ ਕਰੀਏ। ਨਹੀਂ ਨਹੀਂ, ਕਿੰਨੇ ਦੀ ਜਾਇਜ਼ ਹੀ ਦੱਸ ਦਈਏ, ਮੁਕਾ ਦਈਏ ਜਾਇਜ਼ ਹੀ ਕਰਕੇ।
ਮੁੱਲ 75 76 73 ਜੋ ਮਰਜ਼ੀ ਕਰੀ ਜਾਈਏ, 71,000 ਚੋਂ ਛੋਟ ਹੀ ਕਰਨੀ ਆ, ਮਾਨਤਾ ਨਹੀਂ ਕਰਾਂਗੇ।
ਅੱਛਾ ਅੱਛਾ, ਤੇ ਕੱਟੀ ਨਾਲੇ ਦੇਣੀ ਮਗਰ?
ਹਾਂਜੀ ਹਾਂਜੀ ਹਾਂਜੀ, ਕੱਟੀ ਨਾਲ ਕੇ ਮਹਾਰਾਜ, ਕੱਟੀ ਤੇ ਨਾਲ ਫਿਰ ਕਿ ਤੁਹਾਨੂੰ ਪਤਾ ਕੱਟੀ ਤੇ ਨਾਲ ਹੀ ਦੇਣੀ ਆ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਬਾਕੀ 71,000 ਚ ਕਹਿੰਦੇ ਕਿ ਛੋਟ ਕਰਾਂਗੇ। ਪਹਿਲਾ ਸੂਆ ਝੋਟੀ ਆ।
ਇਹ ਹੈਗਾ ਟਾਈਮ ਤੇ ਧਾਰਾ ਮਾਰ ਕੇ ਖਾ ਦਈਏ।
ਹੁਣ ਗਾਵਾਂ ਵੀ ਜਿਹੜੀਆਂ ਤੁਹਾਨੂੰ ਦਿਖਾ ਦਈਏ ਪਹਿਲਾਂ, ਜਿਹੜੇ ਹੁਣੇ ਜਿਹਦਾ ਬੱਚਾ ਤੁਹਾਨੂੰ ਅੰਦਰ ਵਿਖਾਇਆ ਉਹਦਾ ਉਹ ਦਿਖਾਈਏ। ਸਾਹੀਵਾਲ ਲੈ ਕੇ ਵੀਰ ਜੀ ਲੱਭ ਲਿਆਂਦੀਆਂ ਜੀ।
ਇਹ ਜੋੜੀ ਆਈ ਜੀ ਵੀਰ ਜੀ ਬਹੁਤ ਚੰਗੇ ਘਰੋਂ ਤੇ ਹੰਸਾਂ ਦੀ ਜੋੜੀ।
ਅੱਛਾ, ਇੱਕੋ ਘਰੋਂ ਆਈਆਂ ਦੋਵੇਂ।
ਹਾਂ, ਇੱਕੋ ਘਰੋਂ, ਉਰਲੀ ਦੂਜੇ ਸੂਏ ਵਹਿੜਿਆ, ਪਰਲੀ ਪਹਿਲੇ ਸੂਏ ਸੂਈ ਜੇ।
ਠੀਕ ਹੈ। ਅੱਛਾ, ਉਹ ਬੱਚੇ ਤੋਂ ਬਿਨਾਂ ਵਾ।
ਠੀਕ ਆ, ਤੇ ਉਹ ਬੱਚੇ ਤੋਂ ਬਿਨਾਂ ਵਾ, ਤੇ ਉਹ ਤੋਕੜ ਗੱਭਣ ਆ, 1 ਮਹੀਨੇ ਦੀ ਗੱਭਣ ਵੀ ਆ।
ਠੀਕ ਹੈ। ਅੱਛਾ,
ਤੁਹਾਨੂੰ ਪਤਾ 1 ਮਹੀਨੇ ਦੀ ਚੈੱਕ ਪਾਸ ਨਹੀਂ ਹੁੰਦੀ, ਉਹਨਾਂ ਘਰ ਵਾਲਿਆਂ ਗਰੰਟੀ ਦਿੱਤੀ ਫੁੱਲ ਵੀ ਗੱਭਣ ਨਿਕਲੂਗੀ ਸਾਡੀ ਗਾਂ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਉਸ ਤਰ੍ਹਾਂ ਜਿਹੜੀ ਹੁਣ ਆਹ ਵਾ ਵਿਖਾਉਣੀ ਆਪਾਂ, ਇਹਦੇ ਕੋਲ ਦੁੱਧ ਕਿੰਨਾ ਜੀ
ਦੁੱਧ ਇਹਦੇ ਕੋਲ ਵੀਰ ਜੀ 14 ਕਿਲੋ ਜੇ ਬੱਚੇ ਵਾਲੀ ਬਿਲਕੁਲ ਠੰਡੀਆਂ ਸੀਲ।
ਜਿਹੜੀ ਬੱਚੇ ਵਾਲੀ ਆ? ਤੇ ਠੰਡੀਆਂ ਸੀਲ ਆ?
ਮੈਂ ਨਾ ਇਹਦਾ ਤੇ ਦੋਵਾਂ ਦਾ ਚਵਾ ਆਹ ਗਾਂ ਤੇ ਮੈਂ ਨਾ 1.5 ਮਿੰਟ 'ਚ ਕੋਈ ਚੋ ਕੇ ਬਾਲਟੀ ਭਰ ਕੇ ਥੱਲੇ ਉੱਠ ਪਊਗਾ, ਏਡੀ ਠੰਡੀ ਸੀਲ ਆ ਤੇ ਕੋਈ ਮੈਂ ਨਾ ਬੇਅੰਤੀ ਨਹੀਂ ਤੇ।
ਅੱਛਾ, ਤੇ ਦੁੱਧ ਵੀ ਸੰਘਣਾ।
ਹਾਂਜੀ ਹਾਂਜੀ ਹਾਂਜੀ, ਦੁੱਧ ਹੀ ਸੰਘਣਾ।
ਲਿਆ ਫਿਰ ਖੋਲੋ ਹਾਂ, ਤੋਰ ਦਈਏ। ਦੁੱਧ ਇਹਦੇ ਕੋਲ 14 ਲੀਟਰ ਪੱਕਾ ਜੇ?
ਹਾਂਜੀ ਹਾਂਜੀ,
ਪੱਕਾ ਦੁੱਧ 14 ਲੀਟਰ ਦੱਸਦੇ ਆ।
ਬਾਕੀ ਕੈਮਰਾ ਘੁਮਾਓ ਜਰਾ ਕੁ, ਥਾਣ ਪਲੇ ਆ ਜੀ, ਰਾਜੀ ਬਾਜੀ ਫੁੱਲ।
ਸਾਂਭੀਆਂ ਸੁੰਭੀਆਂ ਚੰਗੀਆਂ, ਚੰਗੇ ਘਰੋਂ ਆਈਆਂ ਵਾ ਜਿਹੜੀਆਂ।
ਕੱਲ ਦਾ ਇਹ ਜੀ ਨਹੀਂ ਲਾਉਂਦੀਆਂ ਇਹ।
ਦੁੱਧ ਇਹਦੇ ਕੋਲ ਮੌਕੇ ਤੇ 14 ਲੀਟਰ ਜਿਹੜਾ ਤਿਆਰ ਦੱਸਦੇ ਆ। ਲੈ ਆਓ ਜੀ।
ਲੈ ਜਾਓ ਜੀ।
ਬੱਚਿਆਂ ਨੂੰ ਜਾਂਦੀ ਆ, ਅੰਦਰੇ ਬੰਦ ਹੀ ਆ।
ਕੋਈ ਨਹੀਂ, ਲੈ ਜਾਓ ਵੀਰ ਜੀ ਉੱਥੇ।
ਕੋਈ ਨਹੀਂ, ਇੱਥੇ ਬੰਦ।
ਬਾਕੀ ਦੁੱਧ 14 ਲੀਟਰ ਜਿਹੜਾ ਮੌਕੇ ਤੇ ਇਹਦੇ ਕੋਲ ਤਿਆਰ ਦੱਸਦੇ ਆ। ਤੇ ਥਣ ਵੀ ਜਿਹੜਾ ਕਾਫੀ ਲਾਜਵਾਬ ਹੈ ਜਿਹੜਾ ਇਹਦੇ ਕੋਲ, ਬਿਲਕੁਲ ਮੱਝਾਂ ਵਾਲੇ ਥਣ ਲੱਗੇ ਇਹਨਾਂ ਨੂੰ। ਤੇ ਕੱਦ ਕਾਠ ਵੀ ਜਿਹੜੇ ਦੋਵਾਂ ਦੇ ਪੂਰੇ ਉੱਚੇ ਆ।
ਪੂਰੇ ਉੱਚੇ ਹੈਗੇ।
ਤੇ ਇਹ ਕਿੰਨੇ ਦੀ ਦੇ ਦੇਣੀ ਵੀਰ ਜੀ ਫਿਰ?
ਇਹਦਾ ਨਾ ਵੀਰ ਜੀ ਇੱਕ ਥਾਂ ਤੇ ਨਾ ਉਰਲੇ ਤੇ ਵਿਖਾ ਦਿਓ।
ਹਾਂਜੀ।
ਮਾੜੀ ਜੀ ਰਗੜ ਜੀ ਲੱਗੀ, ਰਾਮ ਰੂਮ ਆ ਗਿਆ, ਕੋਈ ਨਹੀਂ ਭੁੜਕਦੀ ਹਾਂ।
ਉਹ ਥੋੜੀ ਜੀ ਆ।
ਤੇ ਕੋਈ ਚੱਕਰ ਨਹੀਂ ਇਹੋ ਜਿਹਾ, ਉਹ ਹੀ ਮਤਲਬ ਬਿਲਕੁਲ ਕੋਈ ਚੱਕਰ ਨਹੀਂ, ਰਾਮ ਆ ਗਿਆ ਉਹ।
ਉਹ ਚੋਣ ਚੋਣ ਚੁੱਕ ਕੇ ਪੂਰਾ।
ਹਾਂਜੀ,
ਬਾਕੀ ਇਹ ਆ ਕਿ ਸੁੱਕਾ ਹੀ ਆ ਉਹ ਤੇ ਬਸ।
ਜਦੋਂ ਗੱਭਣ ਸੀ ਨਾ ਇਹਦੇ ਆਂਦੇ ਬਣੀ ਜਿਆਦੀ ਸੀ ਥੱਲੇ, ਤੇ ਉਹ ਮਤਲਬ ਹਾਂ ਭਾਲ ਭੂਲ ਪਈ ਤੇ ਉਹ ਰਗੜ ਲੱਗ ਗਈ ਇੱਕ ਥਾਂ ਤੇ।
ਹਾਂਜੀ। ਅੱਛਾ, ਰਗੜ ਲੱਗ ਗਈ।
ਹਾਂਜੀ, ਹੁਣ ਆਰਾਮ ਬਿਲਕੁਲ ਉਹ ਨਾ ਉਹ ਤੇ ਸੁੱਕ ਗਿਆ ਕਿ ਵਧੀਆ ਆਰਾਮ ਆ ਗਿਆ।
ਠੀਕ ਹੈ, ਚਲੋ ਉਹ ਤੇ ਸੁੱਕਾ ਹੀ ਆ, ਉਹ ਤੇ ਮਾਸ ਹੀ ਮਾਸ ਆਉਣ ਦਿਆ ਉੱਤੇ।
ਉਹ ਮੈਂ ਤਾਂ ਦੱਸਣ ਡਿਆ, ਮੈਂ ਕਿਹਾ ਕਈ ਵੇਲੇ ਵੀਰ ਭਰਾ ਬਾਈ ਵੇਖ ਕੇ ਆਖ ਦਿੰਦੇ ਯਾਰ ਤੁਸੀਂ ਦੱਸਿਆ ਨਹੀਂ।
ਆ ਨਹੀਂ ਨਹੀਂ, ਦੱਸਣਾ, ਚਲੋ ਇਹ ਤਾਂ ਦੱਸਣਾ ਜ਼ਰੂਰੀ ਆ।
ਬਾਕੀ ਹਰ ਇੱਕ ਪੱਖੋਂ ਆਪਣੀ ਗਰੰਟੀ ਦੋਵਾਂ ਗਾਵਾਂ ਦੀ, ਠੰਡੀਆਂ ਸੀਲ, ਕੋਈ ਚੱਕਰ ਨਹੀਂ, ਕੋਈ ਭੂਰ ਛੱਟਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਠੀਕ ਹੈ। ਤੇ ਇਹਦਾ ਮੁੱਲ? ਮੁੱਲ ਤੇ ਦੱਸੀਏ ਫਿਰ, ਕਰੀਏ ਜੀ ਅੱਜ।
ਮੁੱਲ ਤੁਸੀਂ ਦੱਸ ਦਿਓ। ਮੁੱਲ ਤੇ ਜਿਹੜੇ ਤੇ ਨਗੀਨੇ ਆ, ਮੈਂ ਨਾ ਕਿਹਾ ਹੀ ਬਾਤਾਂ ਵੀਰ ਜੀ, ਜਿੰਨੀ ਸਿਫਤ ਕਰੀ ਜਾਈਏ ਨਾ ਉਨੀ ਥੋੜੀ ਆ ਇਹਨਾਂ ਦੀ।
ਹਾਂਜੀ। ਅੱਛਾ।
ਹਾਂਜੀ ਹਾਂਜੀ, ਇਹਦਾ ਮੁੱਲ ਜੋ ਮਰਜ਼ੀ ਕਰੀ ਜਾਈਏ, 48 ਕਰ ਲਈਏ, 47 ਕਰ ਲਈਏ, 46,000 ਤੋਂ ਮਾਨਤਾਨ ਥੋੜਾ ਬਹੁਤ ਕਰਾਂਗੇ,
ਅੱਛਾ, 45 ਤੇ ਮੁਕਾਉਂਦੇ ਜੇ ਕਿ?
ਉਹ ਚੋਂ ਫਿਰ ਸਿਰਫ 200 ਰੁਪਈਆ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਵੇਖ ਕੇ ਵੀਰ ਭਰਾ ਆਪਣਾ ਕੋਈ ਫੋਨ ਲਾਵੇ ਤੇ ਗਾਂ ਬਹੁਤ ਬਾਕੀ ਚੰਗੀ, ਕੋਈ ਚੱਕਰ ਨਹੀਂ ਇਹੋ ਜਿਹਾ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਇਹਦੇ ਕੋਲ ਕਿੰਨਾ ਜੀ ਵੀਰ ਜੀ ਦੁੱਧ?
ਇਹਦੇ ਕੋਲ ਵੀਰ ਜੀ 8 ਕਿਲੋ ਦੁੱਧ ਜੇ।
8 ਕਿਲੋ ਦੁੱਧ ਆ। ਇਹ ਵੀ ਠੰਡੀ ਸੀਲ ਪੂਰੀ ਜੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਠੰਡੀ ਸੀਲ ਜੀ।
ਲਿਆ ਤੋਰੋ ਹਾਂ ਇਹਨਾਂ ਵੀ ਫਿਰ।
ਹਾਂਜੀ,
ਇਹਦੇ ਕੋਲ ਮੌਕੇ ਤੇ 8 ਲੀਟਰ ਦੁੱਧ ਤਿਆਰ ਦੱਸਦੇ। ਕਿੰਨਾ ਕੁ ਚਿਰ ਹੋ ਗਿਆ ਉਹ ਸੂਈ ਨੂੰ?
ਸੂਈ ਨੂੰ ਵੀਰ ਜੀ ਇਹਨੂੰ ਹੋ ਗਏ ਆ 4 ਕੁ ਮਹੀਨੇ ਤੇ ਮਹੀਨੇ ਇੱਕ ਦੀ ਗੱਭਣ ਆ ਅੱਗੇ।
ਅੱਛਾ, 4 ਮਹੀਨੇ ਸੂਈ ਨੂੰ ਹੋ ਗਏ ਆ ਤੇ 1 ਮਹੀਨੇ ਦੀ ਗੱਭਣ ਵੀ ਆ।
ਹਾਂਜੀ ਹਾਂਜੀ, ਪਹਿਲਾ ਸੂਆ ਜੇ ਇਹਦਾ, ਦੰਦ ਵੀ ਚੈੱਕ ਕਰਾ ਦਈਏ,
ਹਾਂਜੀ, ਚਲੋ ਕੋਈ ਨਹੀਂ, ਲੈ ਜਾਓ ਉੱਥੇ ਇੱਕ ਵਾਰੀ। ਕਿੰਨੇ ਦੰਦ ਜੇ ਮੂੰਹ?
ਦੰਦ ਵਿਖਾ ਦਿੰਦੇ ਆ, ਗੌਰ ਨਾਲ ਮੈਂ ਵੀ ਨਹੀਂ ਵੇਖੇ ਉਦਾਂ, ਹੈ ਦੰਦਾਂ ਦੀ ਆ। ਆਹ ਵਿਖਾ ਹੀ ਦਈਏ ਦੰਦ।
ਚੱਲ ਦਿਖਾ ਦੋ ਫਿਰ।
ਇਹ ਥੋੜੀ ਗੱਲ ਆ ਕੋਈ ਵੀ,
ਆਹ ਦੇਖ ਸਕਦੇ 6 ਦੰਦ ਆ ਜਿਹੜੀ ਅਜੇ ਪੂਰੇ ਬਰਾਬਰ ਦਈ, ਅਜੇ 6 ਦੰਦ ਕਰਨਾ ਜੀ।
ਅਜੇ 6 ਦੰਦ ਹੋਈ ਨਹੀਂ ਆ।
ਸਾਈਡ ਵਾਲੇ ਉਤਰੇ ਹੀ ਖਲੋਤੇ ਆ। ਬੰਦ ਹੋ ਵੀਰ ਜੀ।
ਵੇਖੋ ਜੀ ਠੰਡੀਆਂ ਸੀਲ ਹੈ।
ਠੀਕ ਹੈ ਜੀ।
ਆ ਵੀ ਦੁੱਧ ਸਟਾਲੇ ਸਟੂਲੇ ਪੈਂਡਾ ਪਏ ਨਾ, ਗਾਂ ਦੁੱਧ ਦੇ ਜ਼ਿਆਦਾ ਨਹੀਂ, 18-19 ਕਿਲੋ ਇਹਨੇ ਕਰ ਜਾਣਾ ਆਰਾਮ ਨਾਲ, ਜਿੱਡਾ ਚਵਾ ਲੱਗਾ ਇਹਨੂੰ।
ਠੀਕ ਹੈ। ਬਾਕੀ ਤੇ ਦੁੱਧ ਵੀ ਸੰਘਣਾ ਪੂਰਾ।
ਸੰਘਣਾ ਸੰਘ, ਉਹ ਮੱਝ ਹੀ ਆ ਕੇ ਉਹ ਨਾ ਫੈਟ, ਉਹ ਮੇਰੀ ਮੱਝ ਦਾ ਆਉਣ ਡਿਆ, ਉਹਨਾਂ ਇਹਨਾਂ ਦਾ ਆਇਆ ਕੱਲ।
ਅੱਛਾ, ਮੱਝਾਂ ਹੀ ਅੱਜ। ਅੱਛਾ, ਮੱਝਾਂ ਹੀ ਅੱਜ ਤਿੰਨੇ ਹੀ ਮੱਝਾਂ ਹੀ ਆ।
ਆਹੋ, ਰਾਤੀ ਆਇਆ, ਰਾਤ ਹੀ ਮੈਂ ਦੁੱਧ ਚੋ ਕੇ ਲੈ ਗਿਆ। ਆਹੋ, ਡੇਅਰੀ ਵਾਲਿਆਂ ਦਾ ਅੱਗੇ ਗਾਵਾਂ ਦਾ ਦੁੱਧ ਪਾ ਕੇ ਤੇ ਫੈਟ ਘਟ ਜਾਂਦੀ ਹੁੰਦੀ ਸੀ, ਤੇ ਇਹ ਕੀ ਬਣਿਆ ਅੱਜ?
ਅੱਛਾ, ਠੀਕ ਆ।
ਆਹੋ, ਉਹ ਆਪਣਾ ਸੱਜਣ ਹੀ ਆ ਉੱਥੇ, ਸਿੰਪਲ ਸੁੰਪਲ ਆਪੇ ਕੱਢ ਗੁੱਡ ਕੇ ਲਾ ਲਈਦਾ।
ਠੀਕ ਹੈ।
ਆਹੋ।
ਤੇ ਮੁੱਲ ਫਿਰ ਇਹਦਾ 8 ਕਿਲੋ ਵਾਲੀ ਦਾ?
ਮੁੱਲ ਵੇਖੋ ਜੀ, ਇਹ ਗੱਭਣ ਵੀ ਹੈਗੀ ਆ।
ਹਾਂਜੀ।
ਗਰੰਟੀ ਨਹੀਂ ਦਿੰਦੇ ਆਪਾਂ।
ਹੁਣ ਤੇ ਚਲੋ ਖਾਲੀਆਂ ਦੇ ਹਿਸਾਬ ਨਾਲ ਹੀ ਹੋਣਾ ਮੁੱਲ।
ਘਰ ਵੱਲੋਂ, ਹਾਂ, ਘਰ ਵੱਲੋਂ ਗਰੰਟੀ ਮਿਲੀ ਆ, ਮਹੀਨੇ ਇੱਕ ਦੀ ਗੱਭਣ ਆ, ਨਿਕਲੂਗੀ, ਮਤਲਬ ਨਿਕਲੂਗੀ ਵੀ।
ਠੀਕ ਹੈ।
ਹਾਂਜੀ ਹਾਂਜੀ। ਤੇ ਦੱਸ ਦਿਓ ਮੁੱਲ, ਤੁਸੀਂ ਦੱਸ ਦਿਓ।
ਕਿੰਨੇ ਦੀ ਦਈਏ?
ਮੈਂ ਦਿੰਦਾ ਰੁਪਈਆ 30-32 ਹਜ਼ਾਰ ਵਟੀਏ।
ਤੁਸੀਂ ਤੇ ਫਿਰ ਜ਼ਿਆਦਾ ਰੁਪਈਏ ਸੋਚ ਕੇ ਬੈਠੇ ਜੇ ਤੇ।
ਤੁਸੀਂ ਦੱਸ ਦਿਓ ਹੁਣ।
ਨਹੀਂ, ਥੋੜੇ ਜਿਹੇ ਘਟਾਓ, ਥੋੜੇ ਜਿਹੇ ਘਟਾਓ, ਜਾਇਜ਼ ਕਰੋ।
ਕਿੰਨੇ ਦੀ ਦੇ ਦਈਏ?
ਕਿੰਨੇ ਦੀ?
ਗਾਂ ਬੜੀ ਚੰਗੀ ਜੇ, ਠੰਡੀ ਸੀਲ ਆ, ਸੈਂਪਲ ਵੀ ਬੜਾ ਜੇ।
ਜਾਇਜ਼ ਜਿਹਾ ਕਰੀਏ।
ਮੁੱਲ ਕਰ ਲਈਏ 29,000।
ਅੱਛਾ।
28,000 ਦੀ ਦੇ ਦਈਏ।
28,000 ਦੀ।
ਹੋਰ ਗੁੰਜਾਇਸ਼ ਹੈਗੀ ਤੁਹਾਡੇ ਕੋਲ ਤੇ ਦੱਸ ਦਿਓ।
ਛੱਡ ਦਈਏ 1000 ਹੋਰ।
ਛੱਡ ਦਿੰਦੇ ਆ 27,000 ਚ, ਮਾਣ ਤਾਨ ਥੋੜਾ ਬਹੁਤ ਛੋਟ ਹੀ ਕਰਾਂਗੇ।
ਤੇ 8 ਕਿਲੋ ਦੁੱਧ ਚਵਾ ਦੋਗੇ ਘਰੋਂ?
ਹਾਂਜੀ ਹਾਂਜੀ ਹਾਂਜੀ, 8 ਕਿਲੋ ਚੋ ਕੇ ਵੀਰ ਭਰਾ ਖੜੇ।
ਠੀਕ।
ਇਹਦੇ ਆ ਇਸ ਥਾਂ ਚ ਨਾ, ਇਹ ਚ ਤੇ ਤਿੰਨ ਤੋਂ ਚਾਰ ਧਾਰਾਂ ਪੰਜ ਘੱਟ ਆ।
ਹਾਂਜੀ। ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਕਬਹਿਣੀ ਹਲ ਚ। ਹਾਂਜੀ ਹਾਂਜੀ ਹਾਂਜੀ, ਦੱਸ ਦਈਏ।
ਤੇ ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਚਵਾਈ ਕਰਕੇ ਆਪਣੀ ਸਮਝਣਾ ਮਰਜ਼ੀ ਨਾਲ ਪਸ਼ੂ ਖੜੇ ਜੇ।
ਬਿਲਕੁਲ ਬਸ ਜੀ, ਗਾਵਾਂ ਦੋਵੇਂ ਇੱਕ ਤੋਂ ਇੱਕ ਵੱਧ ਆ।
ਬਾਕੀ ਦੋਵੇਂ ਗਾਵਾਂ ਦੇ ਕੱਦ ਕਾਠ ਚੰਗੇ ਆ, ਚੰਗੀਆਂ ਵਾ ਗਾਵਾਂ ਜਿਹੜੀਆਂ ਵਾ ਚੰਗੇ ਰਿਕਾਰਡ ਵਾਲੀਆਂ। ਬਾਕੀ ਕੋਈ ਵੀਰ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।